ਅੱਜ ਪਿੰਡ ਰਾਮਸਰਾ ਦੇ ਲੋਕਾਂ ਨੇ ਖੁੱਲ੍ਹ ਕੇ ਹੜ੍ਹ ਪੀੜਤਾਂ ਲਈ ਮਦਦ ਦਾ ਐਲਾਨ ਕੀਤਾ। ਤੁਸੀਂ ਤੁਹਾਡੀਆਂ ਅੱਖਾਂ ਅੱਡੀਆਂ ਰਹਿ ਜਾਣਗੀਆਂ, ਕਿੰਨਾ ਦਾਨ ਕੀਤਾ ਪਿੰਡ ਰਾਮਸਰਾ ਦੇ ਲੋਕਾਂ ਨੇ ਹੜ੍ਹ ਪੀੜਤਾਂ ਲਈ। ਮਿੱਤਰੋ, ਵੀਡੀਓ ਸ਼ੇਅਰ ਕਰਦਿਆ ਕਰੋ ਜੇ ਕੋਈ ਚੰਗਾ ਕੰਮ ਕਰਦਾ, ਪੂਰੀ ਵੀਡੀਓ ਜ਼ਰੂਰ ਸੁਣਿਆ ਕਰੋ, ਤੁਹਾਡੀਆਂ ਅੱਖਾਂ ਅੱਡੀਆਂ ਰਹਿ ਜਾਣਗੀਆਂ ਇੰਨਾ ਦਾਨ ਕੀਤਾ ਪਿੰਡ ਰਾਮਸਰੇ ਦੇ ਲੋਕਾਂ ਨੇ। ਆਜੋ ਸੁਣੋ ਫਿਰ ਵੀਡੀਓ ਤੇ ਕਮੈਂਟ ਪਿਆਰਾ ਜਿਹਾ ਜ਼ਰੂਰ ਛੱਡ ਕੇ ਜਾਇਓ। ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖਦੇ ਹੋ, ਆਪਣੇ ਪਿੰਡ ਸ਼ਹਿਰ ਦਾ ਨਾਂ ਜ਼ਰੂਰ ਦੱਸ ਕੇ ਜਾਇਆ ਕਰੋ ਕਮੈਂਟ।
ਸਿੰਘ ਫੌਜੀ ਜੋ ਕਿ ਪਹਿਲਾਂ ਬਾਰਡਰ ਤੇ ਸੇਵਾ ਕਰ ਰਹੇ ਸਨ, ਉਹਨਾਂ ਵੱਲੋਂ ਵੀ ਭਾਈ ਹੜ੍ਹ ਪੀੜਤਾਂ ਵਾਸਤੇ ਵੀ ਦਸ ਹਜ਼ਾਰ ਰੁਪਇਆ
ਪਿੰਡ ਰਾਮਸਰਾ ਦੇ ਵਿੱਚੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸੇਵਾ ਕੀਤੀ ਜਾ ਰਹੀ ਹੈ ਜੀ ਇਕੱਠੀ ਪਿੰਡ ਦੇ ਵਿੱਚੋਂ।
ਦਾਨ ਦਿੰਦੇ ਆ। ਦਿਲ ਖੋਲ ਕੇ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ ਅਤੇ ਨਗਰ ਤੇ ਵੀ ਮਿਹਰ ਭਰਿਆ ਹੱਥ ਰੱਖੇ ਭਾਈ। ਪੰਜ ਹਜ਼ਾਰ ਰੁਪਇਆ ਭਾਈ ਸ਼ਿੰਦਰ ਸਿੰਘ।
ਬਹੁਤ ਬਹੁਤ ਧੰਨਵਾਦ। ਸਮੂਹ ਨਗਰ ਰਾਮਸਰਾ ਦੇ ਵਿੱਚੋਂ ਅੱਜ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸੇਵਾ ਇਕੱਠੀ ਕੀਤੀ ਜਾ ਰਹੀ ਹੈ ਜੀ। ਜਿਵੇਂ ਕਿ ਸੇਵਾ ਦੇ ਵਿੱਚ ਕਣਕ ਅਤੇ ਮਾਇਆ ਦੀ ਸੇਵਾ ਜਿਹੜੀ ਨਗਰ ਦੇ ਵਿੱਚੋਂ ਇਕੱਠੀ ਕੀਤੀ ਜਾ ਰਹੀ ਹੈ ਜੀ, ਜਿਸ ਦੇ ਵਿੱਚ ਵੱਧ ਚੜ੍ਹ ਕੇ ਸਮੂਹ ਨਗਰ ਨਿਵਾਸੀ ਵੀਰ ਹਿੱਸਾ ਪਾ ਰਹੇ ਆ, ਯੋਗਦਾਨ ਪਾ ਰਹੇ ਆ।
ਦਾਨੀਆਂ ਨੂੰ ਬੇਨਤੀ ਆ ਭਾਈ, ਤੁਹਾਡੇ ਦਰਾਂ ਦੇ ਮੂਹਰੇ ਭਾਈ ਦਾਨ ਵਾਲੀ ਟਰਾਲੀ ਖੜੀ ਹੈ, ਦਿਲ ਖੋਲ ਕੇ ਦਾਨ ਕਰੋ ਜੀ, ਜੋ ਕਿ ਆਪਣੇ ਪੰਜਾਬ ਦੇ ਉੱਤੇ ਬਹੁਤ ਹੀ ਭਾਰੀ ਆਫਤ ਆਈ ਹੋਈ ਹੈ,
ਸਮੂਹ ਨਗਰ ਰਾਮਸਰਾ ਦੇ ਸੇਵਾਦਾਰ ਵੀਰ ਅਤੇ ਗ੍ਰਾਮ ਪੰਚਾਇਤ ਸਰਪੰਚ ਸਾਹਿਬ,
ਤਾਂ ਉਹਨਾਂ ਦੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਭਾਈ ਆਪਣੇ ਨਗਰ ਤੋਂ ਵੀ ਬਹੁਤ ਉੱਚ ਪੱਧਰ ਤੇ ਦਾਨ ਇਕੱਠਾ ਹੋ ਰਿਹਾ ਹੈ।
ਗੁਰਦੁਆਰਾ ਕਮੇਟੀ ਦੇ ਵੀਰ ਅਤੇ ਸਾਰੇ ਹੀ ਨਗਰ ਰਾਮਸਰਾ ਦੇ ਨੌਜਵਾਨ ਵੀਰ, ਸੇਵਾਦਾਰ ਵੀਰ ਵੱਧ ਚੜ੍ਹ ਕੇ ਜਿਹੜੀ ਸੇਵਾ ਕਰ ਰਹੇ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ।
ਦਾਨੀਆਂ ਦਾ ਵੀ ਚਲੋ ਜੀ ਚਲੋ, ਦਾਨੀਆਂ ਦਾ ਭਾਈ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੋ ਕਿ ਦਿਲ ਖੋਲ ਕੇ ਦਾਨ ਦੇ ਰਹੇ ਨੇ। ਪਰਮਾਤਮਾ ਸਾਰੇ ਹੀ ਨਗਰ ਤੇ ਮਿਹਰ ਭਰਿਆ ਹੱਥ ਰੱਖੇ।
ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸੇਵਾ ਇਕੱਠੀ ਕੀਤੀ ਜਾ ਰਹੀ ਹੈ ਜੀ ਪਿੰਡ ਰਾਮਸਰਾ।
ਬਲਵੀਰ ਸੋ ਦਾਨੀਆਂ ਨੂੰ ਬੇਨਤੀ ਆ ਭਾਈ ਦਿਲ ਖੋਲ ਕੇ ਦਾਨ ਦਿਓ, ਜੋ ਕਿ ਆਫਤ ਆਈ ਹੋਈ ਹੈ ਉਸ ਦੇ ਨਾਲ ਨਜਿੱਠਣ ਦੇ ਲਈ। ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਾਈ ਵੱਧ ਚੜ੍ਹ ਕੇ ਦਾਨ ਦੇ ਵਿੱਚ ਹਿੱਸਾ ਪਾਓ ਤੇ ਆਪਣਾ ਜੀਵਨ ਸਫਲਾ ਬਣਾਓ।
ਬਾਅਦ ਸਮੂਹ ਨਗਰ ਨੂੰ, ਰਾਮਸਰਾ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜੀ ਵੱਧ ਚੜ੍ਹ ਕੇ ਅੱਗੇ ਆਓ, ਵੱਧ ਤੋਂ ਵੱਧ ਸੇਵਾ ਕਰੋ ਹੜ੍ਹ ਪੀੜਤਾਂ ਦੀ ਮਦਦ ਦੇ ਲਈ।
ਇੱਕ ਮਿੰਟ ਖੜ ਜੀ ਬਈ।
ਅੱਜ ਪਿੰਡ ਰਾਮਸਰਾ ਦੇ ਵਿੱਚੋਂ ਸਮੂਹ ਨਗਰ ਦੇ ਸੇਵਾਦਾਰਾਂ ਵੱਲੋਂ, ਗੁਰਦੁਆਰਾ ਕਮੇਟੀ ਵੱਲੋਂ, ਪੰਚਾਇਤ ਵੱਲੋਂ, ਕਿਸਾਨ ਜਥੇਬੰਦੀ ਵੱਲੋਂ, ਪੂਰੇ ਨਗਰ ਵੱਲੋਂ ਮਿਲ ਕੇ ਜੀ ਪਿੰਡ ਦੇ ਵਿੱਚੋਂ ਸੇਵਾ ਇਕੱਠੀ ਕੀਤੀ ਜਾ ਰਹੀ ਹੈ ਹੜ੍ਹ ਪੀੜਤਾਂ ਦੀ ਮਦਦ ਦੇ ਲਈ। ਵੱਧ ਤੋਂ ਵੱਧ ਵੀਰ ਸੇਵਾ ਕਰੋ ਜੀ, ਤਾਂ ਜੋ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਸਕੇ।
ਇੱਕ ਕੱਟਾ ਕਣਕ ਦਾ ਅਤੇ ਪੰਜ ਸੌ ਰੁਪਿਆ ਜਗਦੀਪ ਸਿੰਘ।
ਪਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ।
ਨੌਜਵਾਨ ਵੀਰ, ਸੇਵਾਦਾਰ ਵੀਰ ਆ ਜਿਹੜੇ
ਇੱਕ ਗੱਟਾ ਕਣਕ ਦਾ ਮਨਦੀਪ ਸਿੰਘ,
ਬਹੁਤ
ਇੱਕ ਕਣਕ ਦਾ ਗੱਟਾ ਭਾਈ ਮੋਟੂ ਕੰਪਾਈਨ ਵਾਲਾ।
ਸੇਵਾ ਦੇ ਵਿੱਚ ਵੱਡਾ ਯੋਗਦਾਨ ਪਾ ਰਹੇ ਹੈਗੇ, ਜਿਹੜੇ ਕਿ ਅੱਜ ਸਵੇਰ ਤੋਂ ਲੱਗੇ ਹੋਏ ਹੈਗੇ। ਤੁਸੀਂ ਦੇਖ ਸਕਦੇ ਹੋ ਦੋਸਤੋ, ਸਾਰੇ ਵੀਰ ਰਲ ਮਿਲ ਕੇ, ਸਮੂਹ ਨਗਰ ਦੇ ਵੀਰ ਸੇਵਾਦਾਰ ਵੀਰ, ਗੁਰਦੁਆਰਾ ਕਮੇਟੀ ਵਾਲੇ ਵੀਰ, ਗ੍ਰਾਮ ਪੰਚਾਇਤ ਸਰਪੰਚ ਸਾਹਿਬ, ਕਿਸਾਨ ਜਥੇਬੰਦੀ ਅਤੇ ਕਲੱਬ ਵਾਲੇ ਵੀਰ, ਸਾਰੇ ਵੀਰ ਮਿਲ ਕੇ ਪਿੰਡ ਦੇ ਵਿੱਚੋਂ ਜਿਹੜੀ ਸੇਵਾ ਇਕੱਠੀ ਕਰ ਰਹੇ ਆ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜੀ। ਵੱਧ ਤੋਂ ਵੱਧ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਜੀ ਕਿ ਵੱਧ ਤੋਂ ਵੱਧ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸੇਵਾ ਕਰੋ ਜੀ, ਤਾਂ ਜੋ ਹੜ੍ਹ ਪੀੜਤਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ ਜੀ।
ਬਰਿੰਦਰ ਸਿੰਘ ਮੋਟੂ ਇੱਕ ਕਣਕ ਦਾ ਗੱਟਾ ਅਤੇ ਪੰਜ ਸੌ ਰੁਪਿਆ ਦਾਨ ਦਾ।
ਉਹ ਆਏ ਨਹੀਂ ਜਾਂਦੇ ਖੁਸ਼ੀ, ਕਿ ਉਧਰ ਦੀ ਆਉਂਗੇ? ਇੱਧਰ ਨਹੀਂ ਜਾਂਦੇ? ਅੱਛਾ ਠੀਕ ਆ, ਆ ਜਾਓ ਫਿਰ।
ਦਲੇਰ ਸਿੰਘ ਇੱਕ ਕਣਕ ਦਾ ਗੱਟਾ ਅਤੇ ਪੰਜ ਸੌ ਰੁਪਿਆ ਦਾਨ ਦੇ ਵਿੱਚ ਹਿੱਸਾ ਪਾਉਂਦੇ ਨੇ।
ਫਿਰ ਤੁਹਾਨੂੰ ਗੱਟੇ ਚੱਕ ਕੇ ਲਿਆਉਣੇ ਪੈਣਗੇ ਇੱਧਰੋਂ।
ਪਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ।
ਉਹ ਆਪਾਂ ਟਰਾਲੀ ਆਏ ਕੱਢ ਲਿਆਵਾਂਗੇ ਇੱਥੋਂ, ਮੁੜਿਆ ਆਇਓ। ਪਿੰਡ ਰਾਮਸਰਾ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਜੀ, ਸਮੂਹ ਸਾਡੇ ਨਗਰ ਦੇ ਵੀਰਾਂ ਨੂੰ ਦੱਸ ਰਹੇ ਹਾਂ ਜੀ ਕਿ ਜਿਹੜਾ ਆਪਣੇ ਪਿੰਡ ਦੇ ਵਿੱਚੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਕਣਕ ਤੇ ਮਾਇਆ ਦੀ ਜਿਹੜੀ ਸੇਵਾ ਇਕੱਠੀ ਕੀਤੀ ਜਾ ਰਹੀ ਹੈ, ਉਹ ਟਰਾਲੀ ਇਸ ਟਾਈਮ ਜੀ ਸੱਥ ਦੇ ਵਿੱਚ ਆ ਚੁੱਕੀ ਹੈ।
ਇੱਕ ਕਣਕ ਦਾ ਗੱਟਾ ਭਾਈ ਨੰਬਰਦਾਰ ਸਾਹਿਬ, ਇਹ ਵੀ ਦਾਨ ਹਿੱਸਾ ਪਾਉਂਦੇ ਨੇ। ਪਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਵੀ ਤੰਦਰੁਸਤੀ ਬਖਸ਼ੇ।
ਜਿਹੜੇ ਵੀਰ ਨੇੜੇ ਦੇ ਘਰ ਲੱਗਦੇ ਨੇ ਜੀ, ਕਿਉਂਕਿ ਇਸ ਤੋਂ ਬਾਅਦ ਅਸੀਂ ਇੱਧਰ ਛੱਪੜ ਵਾਲੀ ਸਾਈਡ ਆਵਾਂਗੇ।
ਸੋ ਦਾਨੀਆਂ ਨੂੰ ਬੇਨਤੀ ਹੈ ਭਾਈ, ਹਜੇ ਲੰਗਰ ਕੰਨੀਓਂ ਦਾਨ ਇਕੱਠਾ ਕਰਨ ਵਾਲਾ ਬਹੁਤ ਪਿਆ ਭਾਈ।
ਜਿਹੜੇ ਜਿਹੜੇ ਵੀਰ ਦਾਨ ਕਰਨ ਮੰਨਿਓ ਰਹਿੰਦੇ ਨੇ ਤਾਂ ਅਸੀਂ ਇਸ ਸਾਈਡ ਆ ਰਹੇ ਹਾਂ ਜੀ।
ਸੋ ਕਿਰਪਾ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਦਾਨ ਆਪੋ ਆਪਣਾ ਭਾਈ ਸੇਵਾਦਾਰਾਂ ਨੂੰ ਪਹੁੰਚਾਉਣ ਦੀ ਕਿਰਪਾਲਤਾ ਕਰੋ।
ਜਿਸ ਵੀ ਕਿਸੇ ਵੀਰ ਭਰਾ ਨੇ ਕਣਕ ਦੀ ਸੇਵਾ ਕਰਨੀ ਹੈ ਜਾਂ ਮਾਇਆ ਦੀ ਸੇਵਾ ਕਰਨੀ ਹੈ, ਉਹ ਵੀਰ ਆਪਣੀ ਸੇਵਾ ਤਿਆਰ ਰੱਖਣ ਜੀ, ਕਿਉਂਕਿ ਜਿਹੜਾ ਗੇੜਾ ਸਾਰੇ ਨਗਰ ਦੇ ਵਿੱਚ ਲਾਉਣਾ ਗਾ ਤਾਂ ਕਿ ਕੋਈ ਘਰ ਰਹਿ ਨਾ ਜਾਵੇ, ਵੱਧ ਤੋਂ ਵੱਧ ਹੜ੍ਹ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੈ।
ਦਿਲ ਖੋਲ ਕੇ ਦਾਨ ਦਿਓ। ਕਹਿੰਦੇ ਪਰਮਾਤਮਾ ਵੀ ਜਿਹੜਾ ਦਾਨ ਦਿਲ ਖੋਲ ਕੇ ਦਿੰਦਾ ਨਾ, ਕਹਿੰਦੇ ਪਰਮਾਤਮਾ ਵੀ ਉਹ ਤੋਂ ਕੋਈ ਓਹਲਾ ਨਹੀਂ ਰੱਖਦਾ।
ਇਸ ਕਰਕੇ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਜੀ।
ਸੋ ਭਾਈ ਦਿਲ ਖੋਲ ਕੇ ਦਾਨ ਦਿਓ। ਸੋ ਬੇਨਤੀ ਹੈ ਭਾਈ, ਦਾਨ ਵਾਲੀ ਟਰਾਲੀ ਤੁਹਾਡੇ ਘਰਾਂ ਦੇ ਮੂਹਰੇ ਆ ਚੁੱਕੀ ਭਾਈ।
ਉਹ ਸੁਖਦੀਪ ਹੈ, ਸੁਖਦੀਪ ਲਿਖਦਾ ਗਾ। ਵੱਧ ਤੋਂ ਵੱਧ ਮਦਦ ਦੇ ਲਈ ਬੇਨਤੀ ਕਰਦੇ ਹਾਂ ਜੀ ਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਵੱਧ ਤੋਂ ਵੱਧ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਪਾਓ ਜੀ।
ਜੱਗਾ ਸਿੰਘ ਡਾਕਟਰ ਦੋ ਹਜ਼ਾਰ ਰੁਪਇਆ ਭਾਈ।
ਤੁਸੀਂ ਦੇਖ ਸਕਦੇ ਹੋ ਜੀ ਨੌਜਵਾਨ ਵੀਰ
ਬੂਟਾ ਸਿੰਘ ਨੰਬਰਦਾਰ ਇੱਕ ਕੱਟਾ ਕਣਕ ਦਾ ਰੋਕੀ ਬਾਈ।
ਜਿਹੜੇ ਕਿ ਸੇਵਾ ਦੇ ਵਿੱਚ ਬਹੁਤ ਵੱਡਾ ਹਿੱਸਾ ਪਾ ਰਹੇ ਨੇ, ਸੁਬਾਹ ਤੋਂ ਲੱਗੇ ਹੋਏ ਨੇ ਜੀ।
ਕਾਲਾ ਸਿੰਘ ਨਾਰਾ ਸਿੰਘ ਨੰਬਰਦਾਰ ਇੱਕ ਗੱਟਾ ਕਣਕ ਦਾ।
ਇਹ ਵੀ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਹਿੱਸੇ ਪਾਉਂਦੇ ਹਨ।
ਸਵੇਰ ਦੇ ਲੱਗੇ ਹੋਏ ਆ ਨੌਜਵਾਨ ਵੀਰ,
ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ।
ਪੂਰੇ ਨਗਰ ਦੇ ਵਿੱਚੋਂ ਸੇਵਾ ਇਕੱਠੀ ਕਰ ਰਹੇ ਜੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ।
ਰੁਕ ਜੀ ਬਾਈ, ਰੁਕ ਜੀ, ਕਣਕ ਦਾ ਗੱਟਾ ਦੇ ਦਿਓ
ਉਹ ਸੁਖਦੀਪ ਕਿੱਧਰ ਗਿਆ? ਸੁਖਦੀਪ
ਆ ਗੱਟਾ ਲਾਈ ਬਾਈ।
ਪਿੱਛੇ ਵੀ ਨੌਜਵਾਨ ਵੀਰ ਆ ਜਿਹੜੇ ਇਕੱਠੀ ਕਰ ਰਹੇ ਆ ਸੇਵਾ ਜੀ।
ਆਜੋ ਵੀ ਆਜੋ ਸੇਵਾਦਾਰੋ, ਜਲਦੀ ਆਜੋ ਬਾਈ। ਧੰਨਵਾਦ ਸੇਵਾਦਾਰਾਂ ਦਾ ਵੀ ਜੋ ਸੁਬਾਹ ਤੋਂ ਲੱਗੇ ਨਾ, ਤਹਿ ਦਿਲੋਂ ਧੰਨਵਾਦ ਕਰਦੇ ਆ ਸੇਵਾਦਾਰਾਂ ਦਾ ਜੋ ਕੋਈ ਕੰਮ ਧੰਦਿਆਂ ਨੂੰ ਛੱਡਦੇ ਹੋਏ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਨਾ।
ਸਾਰੇ ਸੇਵਾਦਾਰ ਵੀਰ ਹੁਣ ਇਸ ਟਾਈਮ ਟਰਾਲੀ ਲੈ ਕੇ ਹੋਏ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸੇਵਾ ਇਕੱਠੀ ਕਰਨ।
ਦਾਨੀਓ ਦਾਨ ਸ਼ਰਧਾ ਸਮਾਨ ਤੁਹਾਡਾ ਦਿੱਤਾ ਹੋਇਆ ਦਾਨ,
ਸਾਡੇ ਮੈਂਬਰ ਸਾਹਿਬ ਵੀ ਨਾਲ ਲੱਗੇ ਹੋਏ ਆ। ਪਿੰਡ ਰਾਮਸਰਾ ਦੇ ਸਾਰੇ ਹੀ ਨਗਰ ਨਿਵਾਸੀ ਵੀਰ, ਸੇਵਾਦਾਰ ਵੀਰ
ਜੋ ਕਿ ਹੜ੍ਹ ਪੀੜਤ ਲੋਕ ਹੜ੍ਹਾਂ ਦੇ ਨਾਲ ਜੂਝ ਰਹੇ ਨੇ, ਉਹਨਾਂ ਦੀ ਸੇਵਾ ਦੇ ਵਿੱਚ ਹੀ ਦਾਨ ਲਾਇਆ ਜਾਵੇਗਾ।
ਇਕੱਠੇ ਹੋ ਕੇ ਸੇਵਾ ਇਕੱਠੀ ਕਰ ਰਹੇ ਜੀ। ਸਾਡਾ ਵੀਰ ਕਾਲਾ ਸਿੰਘ, ਨਿੱਕਾ ਸਿੰਘ, ਸਾਰੇ ਨੌਜਵਾਨ ਵੀਰ, ਸੇਵਾਦਾਰ ਵੀਰ
ਕਹਿੰਦੇ ਭਾਈ ਜੇ ਫੁੱਲ ਨਹੀਂ ਡਿੱਗ ਪਏ ਨਾ, ਉਹ ਨਹੀਂ ਬਣਦੀ।
ਅਤੇ
ਤਾਂ ਉਹਨਾਂ ਦਾ ਵਿਚਾਰਿਆਂ ਦੇ ਘਰ ਫਸਲਬਾੜੀ ਸਾਰਾ ਬਰਬਾਦ ਹੋ ਗਿਆ ਤੇ ਕਿਣਕੇ ਕਿਣਕੇ ਦੇ ਨਾਲ ਕਹਿੰਦੇ ਟੋਭਾ ਭਰ ਜਾਂਦਾ ਹੈ।
ਸਾਰੇ ਪਿੰਡ ਦੇ ਨੌਜਵਾਨ ਜਿੰਨੇ ਵੀ ਇਕੱਠੇ ਹੋ ਕੇ ਸੇਵਾ ਇਕੱਠੀ ਕਰ ਰਹੇ ਜੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ।
ਸੋ ਦਾਨੀਓ, ਆਪਾਂ ਵੱਧ ਚੜ੍ਹ ਕੇ ਉਹਨਾਂ ਦੀ ਸੇਵਾ ਕਰੀਏ।
ਤੁਸੀਂ ਦੇਖ ਸਕਦੇ ਹੋ ਜੀ,
ਜਿੱਥੇ ਹੋਰ ਪੰਜਾਬ ਉਹਨਾਂ ਦੀ ਸੇਵਾ ਦੇ ਵਿੱਚ ਲੱਗਿਆ ਪਿਆ ਹੈ।
ਇਹ ਕਣਕ ਦੀ ਸੇਵਾ ਜਿਹੜੀ ਟਰਾਲੀ ਦੇ ਵਿੱਚ ਕਣਕ ਇਕੱਠੀ ਕੀਤੀ ਜਾ ਰਹੀ ਹੈ।
ਕਹਿੰਦੇ ਪੰਜਾਬ ਇੱਕ ਐਸਾ ਸੂਬਾ ਹੈ, ਨਾ ਤਾਂ ਭੁੱਖਾ ਮਰਦਾ ਤੇ ਨਾ ਕਿਸੇ ਨੂੰ ਭੁੱਖਾ ਮਰਨ ਦਿੰਦਾ।
ਵੱਧ ਤੋਂ ਵੱਧ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਵੱਧ ਤੋਂ ਵੱਧ ਸੇਵਾ ਜਿਹੜੀ ਕਰੋ ਜੀ,
ਸੋ ਦਾਨੀਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਭਾਈ ਦਾਨ ਦੇ ਵਿੱਚ ਹਿੱਸਾ ਪਾਓ ਤਾਂ ਜੋ ਹੜ੍ਹ ਪੀੜਤਾਂ ਦੀ ਭਾਈ ਮਦਦ ਹੋ ਸਕੇ।
ਤਾਂ ਜੋ ਆਪਾਂ ਹੜ੍ਹ ਪੀੜਤਾਂ ਦੀ ਮਦਦ ਵੱਧ ਚੜ੍ਹ ਕੇ ਕਰ ਸਕੀਏ ਜੀ। ਪਿੰਡ ਰਾਮਸਰਾ ਦੇ ਵਿੱਚੋਂ
ਸੋ ਦਾਨੀਆਂ ਨੂੰ ਬੇਨਤੀ ਹੈ ਭਾਈ ਜਲਦੀ ਤੋਂ ਜਲਦੀ ਭਾਈ ਹਜੇ
ਪਿੰਡ ਦੇ ਨੌਜਵਾਨ ਵੀਰ, ਸੇਵਾਦਾਰ ਵੀਰ, ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ, ਮੈਂਬਰ ਸਾਹਿਬਾਨ ਅਤੇ
ਨਗਰ ਆਪਣਾ ਦਾਣਾ ਇਕੱਠਾ ਕਰਨ ਲਈ ਬਹੁਤ ਪਿਆ ਹਜੇ।
ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀਰ ਅਤੇ ਕਿਸਾਨ ਜਥੇਬੰਦੀ ਦੇ ਵੀਰ, ਸੇਵਾਦਾਰ ਵੀਰ ਸਾਰੇ ਇਕੱਠੇ ਹੋ ਕੇ ਪਿੰਡ ਦੇ ਵਿੱਚੋਂ ਜੀ ਸੇਵਾ ਹੜ੍ਹ ਪੀੜਤਾਂ ਵਾਸਤੇ ਇਕੱਠੀ ਕਰ ਰਹੇ ਜੀ।
ਟਰਾਲੀ ਦਾ
ਸਭ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ।
ਭਾਈ ਖਾਲੀ ਟਰਾਲੀ ਇੱਕ ਹੋਰ ਲਿਆਓ। ਦਾਨੀ ਦਿਲ ਖੋਲ ਕੇ ਦਾਨ ਦੇ ਰਹੇ ਨਾ,
ਸਾਰੇ ਵੀਰ ਇਕੱਠੇ ਹੋ ਕੇ ਜਿਹੜੀ ਸੇਵਾ ਕਰ ਰਹੇ ਆ, ਸੇਵਾਦਾਰ ਵੀਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਵੇਰ ਤੋਂ ਲੱਗੇ ਹੋਏ ਆ ਸੇਵਾ ਇਕੱਠੀ ਕਰਨ ਨੂੰ ਹੜ੍ਹ ਪੀੜਤਾਂ ਵਾਸਤੇ ਜੀ।
ਕੱਲੀ ਟਰਾਲੀ ਲਿਆਓ ਬਈ, ਟਰੈਕਟਰ ਤਾਂ ਹੀ ਹੈ।
ਟਰਾਲੀ ਜਿਹੜੀ ਤੁਸੀਂ ਦੇਖ ਸਕਦੇ ਹੋ ਜੀ, ਇੱਕ ਟਰਾਲੀ ਭਰਨ ਵਾਲੀ ਹੋ ਗਈ ਹੈ।
ਇੱਕ ਗੱਟਾ ਕਣਕ ਦਾ ਭਾਈ ਸ਼ਿੰਦਰ ਸਿੰਘ
ਬਸ ਥੋੜੀ ਜਿਹੀ ਰਹਿ ਗਈ ਹੋਣੀ, ਕਰ ਲਓ ਫੁੱਲ। ਟਰਾਲੀ ਪਾ ਲਈਏ ਬਲਦੇਵ ਹੋਰ।
ਇੱਕ ਗੱਟਾ ਕਣਕ ਦਾ ਭਾਈ ਪੱਪਾ ਸਿੰਘ ਰੋੜੀ ਵਾਲੇ।
ਸੇਵਾਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜੋ ਵੱਧ ਚੜ ਕੇ ਸੇਵਾ ਕਰ ਰਹੇ ਆ ਹੜ੍ਹ ਪੀੜਤਾਂ ਦੀ ਮਦਦ ਦੇ ਲਈ। ਜੀ
ਪਰਮਾਤਮਾ ਭਾਈ ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ, ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੇ, ਫਸਲਵਾੜੀ ਦੇ ਵਿੱਚ ਵਾਧਾ ਕਰੇ। ਸੋ ਦਾਨ ਸ਼ਰਧਾ ਸਮਾਨ, ਤੁਹਾਡਾ ਦਿੱਤਾ ਹੋਇਆ ਦਾਨ ਕਹਿੰਦੇ ਬੇਅਰਥਾ ਨਹੀਂ ਜਾਏਗਾ ਭਾਈ। ਜੋ ਹੜ੍ਹ ਪੀੜਤ ਪਰਿਵਾਰ ਜੋ ਕਹਿੰਦੇ ਪਿਛਲੇ ਦਿਨਾਂ ਤੋਂ ਹੜ੍ਹ ਦੇ ਨਾਲ ਜੂਝ ਰਹੇ ਹਨ, ਉਹਨਾਂ ਪਰਿਵਾਰਾਂ ਤੇ ਭਾਈ ਇਹ ਦਾਨ ਲੇਖੇ ਲਾਇਆ ਜਾਵੇਗਾ। ਸੋ ਸਰਬੱਤ ਸਾਰੇ ਨਗਰ ਨਿਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦਿਲ ਖੋਲ ਕੇ ਦਾਨ ਦਿਓ ਭਾਈ। ਜੋ ਕਹਿੰਦੇ ਦਾਨ ਕਰਦੇ ਨਾ, ਪਰਮਾਤਮਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਦਾ ਹੈ। ਸੋ ਬਹੁਤ ਹੀ ਵੱਡੇ ਵੱਡੇ ਗੱਟੇ ਭਾਈ ਦਿਲ ਖੋਲ ਕੇ ਕਣਕ ਦਾ ਦਾਨ, ਮਾਇਆ ਦਾ ਦਾਨ, ਸ਼ਰਧਾ ਸਮਾਨ। ਸੋ ਗੁਰੂ ਨਾਨਕ ਪਾਤਸ਼ਾਹ, ਕਲਗੀ ਵਾਲੇ ਪਾਤਸ਼ਾਹ ਕਹਿੰਦੇ ਇਸ ਨਗਰ ਤੇ ਮਿਹਰ ਭਰਿਆ ਹੱਥ ਰੱਖੇ। ਤਾਂ ਜੋ ਕਿ ਪਿਛਲੇ ਦਿਨਾਂ 'ਚ ਆਪਣੇ ਅੱਧੇ ਪੰਜਾਬ ਵਾਂਗੂ ਭਾਈ ਡੁੱਬਿਆ ਪਿਆ, ਸੋ ਸਾਰੇ ਹੀ ਪੰਜਾਬ ਲੱਗਿਆ ਪਿਆ।
ਸਮੂਹ ਨਗਰ ਰਾਮਸਰਾ ਦੇ ਵੀਰ, ਨੌਜਵਾਨ ਵੀਰ, ਸਰਪੰਚ ਸਾਹਿਬ, ਪੰਚਾਇਤ ਤੇ ਸਾਰੇ ਸੇਵਾਦਾਰ ਵੀਰ ਇਕੱਠੇ ਹੋ ਕੇ ਹੜ੍ਹ ਪੀੜਤਾਂ ਦੇ ਲਈ ਸੇਵਾ ਇਕੱਠੀ ਕਰ ਰਹੇ ਆ ਜੀ।
ਦਾਨ ਸ਼ਰਧਾ ਸਮਾਨ।
ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਸਾਰੇ ਹੀ ਨੌਜਵਾਨਾਂ ਦਾ, ਗ੍ਰਾਮ ਪੰਚਾਇਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕਿਸਾਨ ਜਥੇਬੰਦੀ ਦਾ, ਸਾਰੇ ਹੀ ਕਲੱਬ ਵਾਲੇ ਵੀਰਾਂ ਦਾ, ਸੇਵਾਦਾਰ ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਸਾਰੇ ਇਕਮੁੱਠ ਹੋ ਕੇ ਇਕੱਠੇ ਹੋ ਕੇ ਹੜ੍ਹ ਪੀੜਤਾਂ ਦੇ ਲਈ ਸੇਵਾ ਇਕੱਠੀ ਕਰ ਰਹੇ ਆ ਜੀ।
ਭਾਈ ਸੁੱਖੀ
ਉਹਨਾਂ ਦੀ ਮਦਦ ਦੇ ਲਈ, ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸੇਵਾ ਇਕੱਠੀ ਹੈ ਜਿਹੜੀ ਕਰ ਰਹੇ ਆ ਜੀ। ਬਹੁਤ ਵੱਡਾ ਧੰਨਵਾਦ ਕੀਤਾ ਜਾਂਦਾ ਤੇ ਉਹਨਾਂ ਦਾਨੀ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਵੀਰ ਵੱਧ ਚੜ ਕੇ ਦਾਨ ਦੇ ਰਹੇ ਨੇ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ, ਜਿਨ੍ਹਾਂ ਨੇ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਦਾਨ ਦਿੱਤਾ, ਉਹਨਾਂ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ।
ਖੁਸ਼ੀ ਮਾੜਿਆ ਦਾਨ ਤੇ ਧਿਆਨ ਦਿਓ ਬਾਈ।
ਸੋ ਜਿਹੜੇ ਵੀਰ।